ਵੀ ਸਰਪੰਚ ਜੀ, ਸਾਡੀਆਂ ਨਾ ਗੱਡੀ ਤੇ ਅਸੀਂ ਆਉਂਦੇ ਮਾਲ ਵੇਚਣ ਤੇ ਸਾਨੂੰ ਇੱਥੇ ਪਤਾ ਨਹੀਂ ਸਿਵਲ ਵਰਦੀ ਦੇ ਵਿੱਚ ਆ ਬੰਦੇ ਤੇ ਉਹ ਤੰਗ ਕਰਦੇ ਆ।
2 ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ ਮੈਂ।
ਸਬਜ਼ੀ ਵਾਲੇ ਕੋਈ ਨਾ ਲਿਆ ਕੇ ਗੈਰ ਕਾਨੂੰਨੀ ਰੇਹੜੇ ਵਿੱਚ ਲਿਆ ਕੇ ਤੇ ਉਹ ਬਾਜ਼ਾਰ ਭੀੜਾ ਕਰ ਦਿੰਦੇ ਆ।
ਨਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਤੇ ASI Gajjan Singh ਜਿਹੜਾ ਸੀ, ਇਹ ਸਿਵਲ ਵਰਦੀ ਦੇ ਵਿੱਚ ਸੀ। ਇਹ ਮੈਨੂੰ ਵੇਖ ਕੇ ਤੇ ਮੁੜ ਕੇ ਚਲੇ ਗਿਆ ਵਰਦੀ ਪਾਉਣ। ਵਰਦੀ ਪਾ ਕੇ ਆਣ ਕੇ ਤੇ ਇਸ ਨੇ ਉਹਨਾਂ ਨੂੰ ਆਂਦਾ ਵੀ ਇੱਥੋਂ ਗੱਡੀਆਂ ਲੈ ਜਾਓ, ਮੇਰੀ ਮਜਬੂਰੀ ਆ।
ਮੈਂ ਕਰੂੰਗਾ, ਮੈਂ ਜਿੱਥੇ ਮਰਜ਼ੀ ਜ਼ੋਰ ਲਾ ਲਈ।
ਤੇ ਇਹ ਬਾਜ਼ਾਰ ਦੇ ਵਿੱਚ ਫਿਰਦਾ ਸੀ ਤੇ ਇਹ ਧੱਕੇ ਨਾਲ ਮੈਨੂੰ ਕਹਿੰਦਾ ਵੀ ਰੇਹੜੀਆਂ ਮੈਂ ਲਵਾਈਆਂ। ਇਹਨੂੰ ਮੈਂ ਕਿਹਾ ਵੀ ਇੱਦਾਂ ਰੇਹੜੀਆਂ ਨਹੀਂ ਲਾ ਸਕਦੇ, ਵੀ ਆਪਾਂ ਗੈਰ ਕਾਨੂੰਨੀ ਲਾ ਲਈਏ।
ਹੱਥ ਲਾ, ਹੱਥ ਲਾ, ਉਹ ਹੱਥ ਲਾ।
ਸਕੂਟਰ ਤੋਂ ਉਤਰੇ ਆ, ਸਕੂਟਰੀ ਦੇ ਉੱਤੋਂ। ਇਹ ਮੇਰੇ ਗਲਤ ਸ਼ਬਦ ਬੋਲਣ ਡਹਿ ਪਿਆ, ਮੈਨੂੰ ਮੇਰੀ ਦਾੜ੍ਹੀ ਬਾਰੇ ਬੋਲਿਆ ਵੀ ਮੈਂ ਸਰਪੰਚਾ ਦਾੜ੍ਹੀ ਪੁੱਟ ਦੂੰ ਤੇਰੀ, ਜੇ ਕੋਈ ਦਖਲਅੰਦਾਜ਼ੀ ਕੀਤੀ ਤੇ।
ਦਾੜ੍ਹੀ ਪੁੱਟਣ ਦੀ ਕੋਈ ਮਤਲਬ ਹੀ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੋਈ।
ਤਰੀਕੇ ਨਾਲ ਪਾਸੇ ਦੇ ਹੀ ਆ, ਪਾਸੇ ਦੇ ਆ।
ਨੌਸ਼ਹਿਰਾ ਪੰਨੂ ਦਾ ਸਰਪੰਚ ਬਣਿਆ ਮੈਂ ਇੱਥੋਂ ਦਾ। ਮੈਨੂੰ ਕੁਝ ਆਦਮੀਆਂ ਨੇ ਫੋਨ ਕੀਤਾ ਸੀ, ਜੋ ਕਿ ਸਬਜ਼ੀ ਵੇਚਦੇ ਤੇ ਫਰੂਟ ਵੇਚਦੇ ਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰਪੰਚ ਜੀ, ਸਾਡੀਆਂ ਨਾ ਗੱਡੀ ਤੇ ਅਸੀਂ ਆਉਂਦੇ ਮਾਲ ਵੇਚਣ ਤੇ ਸਾਨੂੰ ਇੱਥੇ ਪਤਾ ਨਹੀਂ ਸਿਵਲ ਵਰਦੀ ਦੇ ਵਿੱਚ ਆ ਬੰਦੇ ਤੇ ਉਹ ਤੰਗ ਕਰਦੇ ਆ। ਮੈਂ ਜਦ ਗਿਆ ਉੱਥੇ ਮੌਕੇ ਦੇ ਉੱਤੇ ਤੇ ASI Gajjan Singh ਜਿਹੜਾ ਸੀ, ਇਹ ਸਿਵਲ ਵਰਦੀ ਦੇ ਵਿੱਚ ਸੀ। ਇਹ ਮੈਨੂੰ ਵੇਖ ਕੇ ਤੇ ਮੁੜ ਕੇ ਚਲੇ ਗਿਆ ਵਰਦੀ ਪਾਉਣ। ਵਰਦੀ ਪਾ ਕੇ ਆਣ ਕੇ ਤੇ ਇਸ ਨੇ ਉਹਨਾਂ ਨੂੰ ਆਂਦਾ ਵੀ ਇੱਥੋਂ ਗੱਡੀਆਂ ਲੈ ਜਾਓ, ਮੇਰੀ ਮਜਬੂਰੀ ਆ, ਮੈਨੂੰ ਹੁਕਮ ਅਫਸਰਾਂ ਦਾ। ਤੇ ਮੈਂ ਤੇ ਅਜੇ ਸਕੂਟਰ ਤੋਂ ਉਤਰੇ ਆ, ਸਕੂਟਰੀ ਦੇ ਉੱਤੋਂ। ਇਹ ਮੇਰੇ ਗਲਤ ਸ਼ਬਦ ਬੋਲਣ ਡਹਿ ਪਿਆ, ਮੈਨੂੰ ਮੇਰੀ ਦਾੜ੍ਹੀ ਬਾਰੇ ਬੋਲਿਆ ਵੀ ਮੈਂ ਸਰਪੰਚਾ ਦਾੜ੍ਹੀ ਪੁੱਟ ਦੂੰ ਤੇਰੀ, ਜੇ ਕੋਈ ਦਖਲਅੰਦਾਜ਼ੀ ਕੀਤੀ ਤੇ। ਉੱਥੇ ਤਤਕਾਰ ਹੋਇਆ ਸਾਡਾ ਤੇ ਹੋਰ ਮੁੜ ਕੇ ਪਬਲਿਕ ਇਕੱਠੀ ਹੋ ਗਈ ਆ। ਵੀਡੀਓ ਵੀ ਨਹੀਂ ਮੈਂ ਬਣਾਈ, ਵੀਡੀਓ ਵੀ ਕਿਸੇ ਨੇ ਬਣਾ ਲਈ ਉੱਥੇ। ਤੇ ਇਹਨੇ ਮੈਨੂੰ, ਮੈਂ ਆਨਾ ਵੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਮੈਂ SSP ਸਾਹਿਬ ਨੂੰ ਵੀ ਲੈਟਰ ਕੱਢੀ ਆ, SSP ਸਾਹਿਬ ਨੂੰ, DIG ਨੂੰ, IG ਨੂੰ, DGP ਨੂੰ, ਮੁੱਖ ਮੰਤਰੀ ਨੂੰ ਵੀ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਵੀ ਮੈਂ ਐਪਲੀਕੇਸ਼ਨ ਦਿੱਤੀ ਆ। ਇਹਦੇ ਤੇ ਜੋ ਵੀ ਬਣਦੀ ਕਾਰਵਾਈ ਆ ਨਾ, ਉਹ ਹੋਣੀ ਚਾਹੀਦੀ ਆ। ਉਸ ਤਰ੍ਹਾਂ ਜੇ ਆਂਦਾ ਵੀ ਮੈਂ ਡਿਊਟੀ ਕਰਦਾ ਵਾਂ, ਇੱਥੇ ਸਾਡੇ ਲਾਗੇ 8-10 ਸੇਵਾ ਕੇਂਦਰ ਦੇ ਵਿੱਚ ਮੋਟਰਸਾਈਕਲ ਚੁੱਕੇ ਗਏ ਆ, ਉਧਰ ਤੇ ਕਦੇ ਕੰਨ ਨਹੀਂ ਕਰਦੇ। ਉੱਥੋਂ ਫਿਰ ਜੇ ਇਹਨਾਂ ਨੂੰ ਕੰਪਲੇਨ ਵੀ ਕਰੀਦੀ ਆ ਤੇ ਦੂਰੋਂ ਹੂਟਰ ਵਜਾਉਂਦੇ ਆਉਂਦੇ ਵੀ ਜੇ ਕੋਈ ਹੈਗਾ ਵਾ ਤੇ ਭੱਜ ਜੇ। ਇਹ ਰਲੇ ਹੋਏ ਆ, ਕੋਈ ਇੱਥੇ ਹੈ ਨਹੀਂਗਾ, ਡਿਸਪਲਿਨ ਨਹੀਂ ਹੈਗਾ ਕੋਈ ਇੱਥੇ। ਇਹ ਸਿਰਫ ਚੋਰਾਂ ਨਾਲ ਆਉਂਦੇ ਨਾ ਕੁੱਤੀ ਰਲੀ, ਉਹ ਗੱਲ ਬਣੀ ਪਈ ਆ ਇੱਥੇ। ਤੇ ਜੇ ਕੋਈ ਪਬਲਿਕ ਨੇ ਕਹਣਾ, ਉਹਨੇ ਤੇ ਮੇਰੇ ਕੋਲ ਹੀ ਆਉਣਾ ਵਾ ਨਾ ਵੀ ਪਿੰਡ ਦਾ ਸਰਪੰਚ ਆ ਤੇ ਇਹਦੇ ਕੋਲ ਆਣ ਕੇ ਹੀ, ਇਹ ਤੇ ਮੈਨੂੰ ਮਾੜਾ ਬੋਲਦੇ ਆ ਤੇ ਪਬਲਿਕ ਨੂੰ ਕੀ ਬੋਲਣਗੇ?
ਫਿਰ ਇਹ ਆਪਣਾ ASI ਦੇ ਲੈ ਗਈ ਨਹੀਂ ਗਏ, ਸਿਪਾਹੀ ਆ ਟੋਟਲ ਵੀ ਇਹ ਆਪ ਦੇ ਬਣਿਆ ਸਿਪਾਹੀ ਆ ਤੇ ਲੱਗਾ ASI ਲਾਇਆ। ਅਫਸਰਾਂ ਨੇ ਪਤਾ ਨਹੀਂ ਇਹਦੇ ਬਾਰੇ ਕੀ ਸੋਚਿਆ ਵਾ ਵੀ ਕਮਾਈ ਜ਼ਿਆਦੀ ਕਰਦਾ ਕਰਕੇ ਲਾਤਾ ਇਹਨੂੰ ਇਹ ਚੌਂਕੀ ਇੰਚਾਰਜ। ਇਹ ਅਸੀਂ ਇਹ ਮੰਗਦੇ ਵੀ ਇਹਨੂੰ ਸਸਪੈਂਡ ਕਰਨਾ ਚਾਹੀਦਾ ਜੀ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਇਹਨੂੰ ਸਸਪੈਂਡ ਕਰਨਾ ਚਾਹੀਦਾ ਵਾ।
ਜ਼ਿਲ੍ਹੇ ਦੇ ਐਸਐਸਪੀ ਨੂੰ ਕੀ ਮੰਗ ਕਰਦੇ ਜੀ?
ਇੱਥੇ ਆਣ ਕੇ ਮੌਕੇ ਤੇ ਇਨਕੁਆਇਰੀ ਕਰਨ, ਜੋ ਦੁਕਾਨਾਂ ਵਾਲੇ ਉਹਨਾਂ ਨੂੰ ਪੁੱਛਣ। ਉੱਥੇ ਆਖੀ ਜਾਂਦਾ ਮੈਂ ਟ੍ਰੈਫਿਕ ਜੀ ਟ੍ਰੈਫਿਕ ਪਾਸੇ ਕਰਾਉਣ ਦਿਆਂ ਵਾਂ। ਕੋਈ ਇਹ ਟ੍ਰੈਫਿਕ ਨਹੀਂ ਪਾਸੇ ਕਰਾਉਣ ਦਿਆ, ਸਿਰਫ ਉਹਨਾਂ ਤਿੰਨਾਂ ਬੰਦਿਆਂ ਨੂੰ ਇਹ ਤੰਗ ਕਰਦਾ ਵਾ। ਉਹਨਾਂ ਨੂੰ ਇਹ ਮੰਗਦਾ ਵਾ ਪੈਸੇ ਵੀ ਮਹੀਨਾ ਦੇਣ ਮੈਨੂੰ, ਜਿਸ ਤਰ੍ਹਾਂ ਦੂਜਿਆਂ ਤੋਂ ਲੈਂਦਾ ਉਹਨਾਂ ਤੋਂ ਕਦੀ ਜੂਸ ਮੰਗਾ ਲਾ, ਪੈਸੇ ਵੀ ਬੱਧੇ ਐ ਨੇ ਉਹਨਾਂ ਨਾਲ। ਤੇ ਦੁਕਾਨਾਂ ਮੈਂ ਤੁਹਾਨੂੰ ਮੌਕੇ ਤੇ ਜਾ ਕੇ ਵਿਖਾ ਦਿੰਦਾ ਵੀ ਸੜਕ ਦੇ ਵਿੱਚ ਕਿੱਲ ਗੱਡੇ, ਉਹਨਾਂ ਨੂੰ ਕੁਛ ਨਹੀਂ ਕਹਿੰਦਾ, ਸਿਰਫ ਜਿਹੜੇ ਸਾਈਡ ਤੇ ਲਾਉਂਦੇ ਆ ਉਹਨਾਂ ਨੂੰ ਇਹ ਤੰਗ ਪਰੇਸ਼ਾਨ ਕਰਦਾ। ਉਹ ਕਿਉਂ ਫਰੂਟ ਜਿਹੜਾ ਵਾ ਉਹ ਦਿੰਦੇ ਆ ਸਸਤਾ, ਵੀ ਸਾਡੇ ਜਿਹੜੇ ਬੰਦੇ ਇੱਥੇ ਉਹ ਮਹਿੰਗਾ ਦਿੰਦੇ ਆ, ਉਹ ਦਿੰਦੇ ਸਸਤੇ। ਉਹਦਾ ਕਾਰਨ ਇਹ ਉਹਨਾਂ ਨੇ ਇਹਨੂੰ ਕੰਪਲੇਂਟ ਕੀਤੀ ਵੀ ਇਹਨਾਂ ਨੂੰ ਭਜਾਓ ਜੀ, ਕਿਉਂ ਇਹਨੇ ਜੂਸ ਪੀਣਾ ਹੁੰਦਾ ਉਹਨਾਂ ਤੋਂ, ਉਹ ਇਹ ਕਰਕੇ ਉਹਨਾਂ ਨੂੰ ਇਹ ਡੰਡਿਆਂ ਨਾਲ ਭਜਾਉਂਦਾ ਉਹਨਾਂ ਨੂੰ। ਇੱਥੇ ਕਦੀ ਆਂਦਾ ਮੈਂ ਤੁਹਾਡੀਆਂ ਗੱਡੀਆਂ ਬਾਉਂਡ ਕਰ ਦੂੰ। ਉਹ ਮੈਂ ਤੇ ਇੱਕ ਚੌਧਰੀ ਵਾਲੇ ਦਾ ਸਰਪੰਚ ਹੈ ਜੀ, ਸਾਡੇ ਨਾਲ ਹੀ ਚੌਧਰੀ ਵਾਲਾ ਪੈਂਦਾ, ਉਹ ਵੀ ਗਿਆ, ਉਹਨੇ ਵੀ ਕਿਹਾ, ਪਰ ਇਹ ਕਿਸੇ ਦੀ ਪਰਵਾਹ ਨਹੀਂ ਕਰਦਾ, ਆਂਦਾ ਮੈਨੂੰ ਉੱਤੋਂ ਸਰਕਾਰ ਦਾ ਹੁਕਮ ਆ।
ਭਾਈ ਮੇਰਾ ਨਾਮ ਨਿਸ਼ਾਨ ਸਿੰਘ ਆ। ਅਸੀਂ ਪੱਟੀ ਤੋਂ ਭਾਜੀ ਆਉਂਦੇ ਆ ਤੇ ਨੌਸ਼ਹਿਰਾ ਪੰਨੂਆਂ ਵਿਖੇ ਫਰੂਟ ਵੇਚਣ ਆਉਂਦੇ ਆ। ਸਾਡੀਆਂ ਤਿੰਨ ਗੱਡੀਆਂ ਵਾ। ਅਸੀਂ ਭਾਜੀ ਕੱਲ੍ਹ ਫਰੂਟ ਵੇਚਣ ਤੋਂ ਆਏ ਵਾਂ। ਇਹਨੇ ਭਾਈ ਜਦੋਂ ਗੱਜਣ ਸਿੰਘ ਆਇਆ ਵਾ, ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ। ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਕੱਢੀਆਂ ਵਾ। ਅਸੀਂ ਸਰਦਾਰ ਤਰਸੇਮ ਸਿੰਘ ਜੋ ਨੌਸ਼ਹਿਰਾ ਪੰਨੂਆਂ ਦੇ ਸਰਪੰਚ ਵਾ, ਉਹਨਾਂ ਨੂੰ ਫੋਨ ਕੀਤਾ ਵਾ। ਉਹ ਅਜੇ ਆ ਕੇ ਖਲੋਤੇ ਹੀ ਆ। ਇਹਦੇ ਗੱਜਣ ਸਿੰਘ ਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਇਆ ਕੀ ਨਹੀਂ, ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜ਼ਿਆਦਾ ਉਹਨਾਂ ਨੂੰ।
ਕੌਣ ਗੱਜਣ ਸਿੰਘ ਕੌਣ ਆ ਜੀ?
ਗੱਜਣ ਸਿੰਘ ਭਾਈ ਇਹ ਚੌਂਕੀ ਇੰਚਾਰਜ ਆ ਇੱਥੋਂ ਦੇ ਨੌਸ਼ਹਿਰਾ ਪੰਨੂਆਂ ਦੇ। ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਸ਼ਬਦਾਵਲੀ ਇਹਨਾਂ ਨੂੰ ਵਰਤੀ ਵਾ ਵੀ ਮੈਂ ਐਂ ਕਰ ਦੂੰ, ਮੈਂ ਤੁਹਾਡੀ ਦਾੜ੍ਹੀ ਪੁੱਟ ਦੂੰ, ਐਂ ਕਰ ਦੂੰਗਾ। ਤੇ ਭਾਜੀ ਉਹਨਾਂ ਨਾਲ ਐਡਾ ਵਤੀਰਾ ਕਰਨ ਦਾ, ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ? ਐਨੇ ਐਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ। ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ, ਫਿਰ ਇਹੋ ਕੋਈ ਆ। ਮਿਹਨਤ ਤੇ ਸਾਨੂੰ ਇਹ ਕਰਨ ਨਹੀਂ ਦਿੰਦਾ। ਕੀਤਾ ਤੇ ਕੀ ਮਨ ਦੇ ਵਿੱਚ ਆ ਕੀ ਨਹੀਂ। ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ, ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਅੱਧ ਵਿਚਕਾਰ ਲੱਗੀਆਂ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਭਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਅਸਲ ਦੇ ਵਿੱਚ ਨਾ ਸਾਡੇ ਬਾਜ਼ਾਰ ਹੈ ਇੱਥੇ ਭੀੜਾ, ਬੱਸਾਂ ਆਉਂਦੀਆਂ ਮੁਕਤਸਰ ਮਲੋਟ ਤੋਂ ਦੂਰੋਂ ਆਉਂਦੀਆਂ ਬੱਸਾਂ। ਉਹ ਸਬਜ਼ੀ ਵਾਲੇ ਕੋਈ ਨਾ ਲਿਆ ਕੇ ਗੈਰ ਕਾਨੂੰਨੀ ਰੇਹੜੇ ਵਿੱਚ ਲਿਆ ਕੇ ਤੇ ਉਹ ਬਾਜ਼ਾਰ ਭੀੜਾ ਕਰ ਦਿੰਦੇ ਆ। ਉਹਦੇ ਸੰਬੰਧੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਸਬਜ਼ੀ ਵਾਲਿਆਂ ਨੂੰ ਵੀ ਭਾਈ ਇੱਥੇ ਨਾ ਲਾਓ ਤੁਸੀਂ, ਬਾਹਰ ਮੰਡੀ ਆ ਸਾਡੇ ਦਾਣਾ ਮੰਡੀ, ਵੀ ਉੱਥੇ ਲਾ ਲਓ। ਤੇ ਇਹ ਬਾਜ਼ਾਰ ਦੇ ਵਿੱਚ ਫਿਰਦਾ ਸੀ ਤੇ ਇਹ ਧੱਕੇ ਨਾਲ ਮੈਨੂੰ ਕਹਿੰਦਾ ਵੀ ਰੇਹੜੀਆਂ ਮੈਂ ਲਵਾਈਆਂ। ਇਹਨੂੰ ਮੈਂ ਕਿਹਾ ਵੀ ਇੱਦਾਂ ਰੇਹੜੀਆਂ ਨਹੀਂ ਲਾ ਸਕਦੇ, ਵੀ ਆਪਾਂ ਗੈਰ ਕਾਨੂੰਨੀ ਲਾ ਲਈਏ। ਦਰਅਸਲ ਇਹਦੇ ਨਾ ਦੋਵੇਂ ਬੱਚੇ ਭਗੌੜੇ ਆ।
ਇੱਕ ਮੁੰਡਾ ਬਾਹਰ ਚਲੇ ਗਿਆ, ਅਮਰੀਕਾ ਚਲੇ ਗਿਆ, ਉਹ ਵੀ ਅਜੇ ਦੋਸ਼ੀ ਆ, ਉਹ ਵੀ ਅਜੇ ਕਲੀਅਰ ਨਹੀਂ ਹੋਇਆ। ਤੇ ਦੂਜਾ ਮੁੰਡਾ ਜਿਹੜਾ ਵਾ ਰਣਜੋਤ ਸਿੰਘ ਬੱਬਾ ਵਾ, ਉਹ 307 ਦੇ ਮੁਕੱਦਮੇ ਦੇ ਵਿੱਚ ਮੇਰੇ ਕੋਲ ਭਗੌੜਾ। ਮੈਂ ਇਹਨੂੰ ਕੱਲ੍ਹ ਪਰਸੋਂ ਕਹਿ ਦਿੱਤਾ ਸੀ, ਮੈਂ ਕਿਹਾ ਜੀ ਬੰਦਾ ਪੇਸ਼ ਕਰਾ ਦਿਓ ਤੇ ਨਹੀਂ ਤੇ ਮੈਂ ਫੜ ਲੈਣਾ। ਇਸੇ ਕਰਕੇ ਨਾਰਾਜ਼ ਹੋ ਕੇ ਤੇ ਮੇਰੇ ਤੇ ਵੀਡੀਓ ਪਾਈ ਜਾਂਦਾ ਤੇ ਕਈ ਗੱਲਾਂ ਕਰਦਾ। ਧਮਕੀ ਵੀ ਦਿੱਤੀ ਇਹਨੇ ਮੈਨੂੰ ਵੀ ਮੈਂ ਕਰ ਦੂੰ, ਜੋ ਕਰ ਦੂੰ। ਠੀਕ ਹੈ ਜੀ।
ਇੱਕ ਉਹਨਾਂ ਵੀਡੀਓ ਦੇ ਵਿੱਚ ਵੀ ਆਇਆ ਵਾ, ਤੁਸੀਂ ਜਿਹੜਾ ਦਾੜੀ ਪੁੱਟਣ ਦੀ ਗੱਲ
ਦਾੜੀ ਪੁੱਟਣ ਦੀ ਕੋਈ ਮਤਲਬ ਹੀ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਨਾ ਮੇਰੀ ਕੋਈ ਉਹਦੇ ਨਾਲ ਲਾਗਤ ਆ। ਸਿਰਫ ਇਹੀ ਗੱਲ ਆ ਵੀ ਇਹਦੇ ਬੱਚਿਆਂ ਦਾ ਕਰਕੇ ਕਹਿ ਦਿੰਦਾ ਵੀ ਮੇਰੇ ਬੱਚਿਆਂ ਦੇ ਥਾਣੇਦਾਰ ਰੇਡ ਨਾ ਕਰੋ, ਜਿਹੜਾ ਥਾਣੇਦਾਰ ਆਉਂਦਾ ਉਹਦੇ ਨਾਲ ਲੜ ਪੈਂਦਾ। ਪਹਿਲਾਂ ਦਵਿੰਦਰ ਸਿੰਘ ਗਰਚਾ ਸੀ, ਉਹਦੀ ਵੀ ਇਹਨੇ ਖਿਲਾਫ ਪੇਚ ਪੂਛ ਹੋਇਆ ਅਫਸਰਾਂ ਦੇ।
ਕੁਝ ਰੇਹੜੀ ਵਾਲਿਆਂ ਨੇ ਵੀ ਕਿਹਾ ਵਾ ਵੀ ਤੁਸੀਂ ਸਾਨੂੰ ਪੈਸੇ ਮੰਗਣ ਦੇ ਕਰਕੇ ਪਰੇਸ਼ਾਨ ਕਰਦੇ ਜੀ, ਕੋਈ ਇਹੋ ਜਿਹੀ ਗੱਲ?
ਨਹੀਂ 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 ਨਹੀਂ, ਰੇਹੜੀ ਵਾਲੇ ਗਰੀਬ ਆਦਮੀ ਆ ਜੀ, ਉਹਨਾਂ ਦੇ ਨਹੀਂ ਗੱਲ ਬਿਲਕੁਲ ਨਹੀਂ। ਇਹ ਤੇ ਸਾਰਾ ਬਾਜ਼ਾਰ ਉੱਥੇ ਹੀ। ਉਹਨਾਂ ਨੂੰ ਮੈਂ ਇਹੋ ਕਿਹਾ ਵੀ ਇੱਥੇ ਨਾ ਲਾਓ, ਮੰਡੀ ਦੇ ਵਿੱਚ ਲਾਓ। ਪੈਸੇ ਵਾਲੀ ਗੱਲ ਹੋਵੇ ਤਾਂ ਫਿਰ ਮੈਂ ਇੱਥੇ ਕਿਉਂ ਉਹਨਾਂ ਨੂੰ ਇਹ ਕਿਉਂ ਕਹਾਂ ਮੰਡੀ 'ਚ ਲਾ ਲਓ? ਗਰੀਬ ਆਦਮੀ ਆ ਉਹ, ਆਪਣਾ ਟਾਈਮ ਪਾਸ ਕਰਦੇ, ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ। ਸਿਰਫ ਇਹੋ ਹੀ ਹੈ ਆਪਣੇ ਬੱਚਿਆਂ ਦਾ ਕਰਕੇ ਕਹਿੰਦਾ ਵੀ ਮੇਰੇ ਬੱਚੇ ਭਗੌੜੇ ਆ ਤੇ ਪੁਲਿਸ ਵੀ ਉਹਨਾਂ ਤੇ ਰੇਡ ਨਾ ਕਰੇ, ਬਸ ਦਬਾਅ ਪਾਉਂਦਾ ਜੀ। ਮਿਹਰਬਾਨੀ।